ਕਾਮਾਗਾਟਾਮਾਰੂ ਇੱਕ ਜਾਪਾਨੀ ਸਮੁੰਦਰੀ ਜਹਾਜ਼ ਸੀ। ਇਸ ਨੂੰ ਬਾਬਾ ਗੁਰਦਿੱਤ ਸਿੰਘ ਨੇ ਭਾਰਤ ਨੂੰ ਕੈਨੇਡਾ ਲੈ ਕੇ ਜਾਣ ਲਈ ਕਿਰਾਏ 'ਤੇ ਲਿਆ ਸੀ। ਉਹਨਾਂ ਦਾ ਉਦੇਸ਼ ਅੰਗਰੇਜ਼ ਸਰਕਾਰ ਵੱਲੋਂ ਕੈਨੇਡਾ ਵਿੱਚ ਭਾਰਤੀਆਂ ਦੇ ਦਾਖਲੇ 'ਤੇ ਲੱਗੀ ਰੋਕ ਦਾ ਵਿਰੋਧ ਕਰਨਾ ਸੀ। ਉਸ ਜਹਾਜ਼ ਵਿੱਚ 346 ਸਿੱਖ ਤੇ 30 ਹੋਰ ਧਰਮਾਂ ਦੇ ਮੈਂਬਰ ਸਨ। ਇਹ ਜਹਾਜ਼ 21 ਮਈ 1914 ਨੂੰ ਕੈਨੇਡਾ ਪਹੁੰਚਿਆ, ਜਿਸ ਵਿੱਚੋਂ ਕੇਵਲ 22 ਮੁਸਾਫਰਾਂ ਨੂੰ ਹੀ ਉੱਥੋਂ ਦੀ ਸਰਕਾਰ ਵੱਲੋਂ ਉਤਰਨ ਦੀ ਆਗਿਆ ਦਿੱਤੀ। ਤਾਂ 29 ਸਤੰਬਰ 1914 ਨੂੰ ਵਾਪਸ ਕਲਕੱਤੇ ਪਹੁੰਚੇ ਜਹਾਜ਼ ਦੇ ਯਾਤਰੀਆਂ ਦੀ ਅਸਲਾ ਰੱਖਣ ਦੇ ਸ਼ੱਕ ਵਜੋਂ ਅੰਗਰੇਜ਼ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਤੇ ਅੰਗਰੇਜ਼ ਪੁਲਿਸ ਤੇ ਯਾਤਰੀਆਂ ਵਿੱਚ ਹੋਈ ਝੜਪ ਵਿੱਚ ਲਗਭਗ 18 ਯਾਤਰੀ ਮਾਰੇ ਗਏ ਤੇ 25 ਕੁ ਜ਼ਖਮੀ ਹੋ ਗਏ। ਕਈਆਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਭੇਜਿਆ ਗਿਆ। 200 ਤੋਂ ਵੱਧ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜਿਨ੍ਹਾਂ ਵਿੱਚੋਂ 28 ਸਾਥੀਆਂ ਸਮੇਤ ਬਾਬਾ ਗੁਰਦਿੱਤ ਸਿੰਘ ਬਚ ਨਿਕਲੇ।